ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸੁਖਜੀਤ ਮਾਨ। ਆਪਾਂ ਜਦੋਂ Pdfa ਮੇਲੇ ਗਏ, ਉੱਥੇ ਜਿਹੜੇ ਜਾਨਵਰਾਂ ਦੀ ਆਪਾਂ ਫੋਟੋ ਖਿੱਚੀਆਂ ਤੇ ਉਹਨਾਂ ਦੀ ਡਿਟੇਲ ਵੀ ਪਤਾ ਕੀਤੀ। ਤੁਹਾਨੂੰ ਸਭ ਤੋਂ ਪਹਿਲਾਂ ਜਿਹੜੀ ਫੋਟੋ ਵਿੱਚ ਆਪਾਂ ਵੱਛੀ ਦਿਖਾਈ ਸੀ, ਉਹ A B C ਦੇ ਰੋਮੀਓ ਦੀ ਸੀ। ਜਿਹੜੀ ਆ ਤੁਸੀਂ ਦੋ ਨੰਬਰ ਤੇ ਦੇਖ ਸਕਦੇ ਹੋ, ਇਹ ਕਾਮਾਕਾਜੀ ਬੁੱਲ ਦੀ ਆ, ਵਰਲਡ ਵਾਇਰ ਵਾਲੇ ਦੀ। ਆ ਦੇਖ ਸਕਦੇ ਹੋ ਤੁਸੀਂ, ਇੱਕੋ ਘਰ ਦੀਆਂ ਜਿਹੜੀਆਂ ਇਹ ਦੋ ਵੈੜਾਂ, ਤੇ ਇਹ ਵੈੜਾਂ ਕੰਪੀਟੀਸ਼ਨ ਵੀ ਲੜੀਆਂ ਤੇ ਇਹਨਾਂ ਨੇ ਨੰਬਰ ਵੀ ਚੱਕਿਆ। ਉਹ ਵੀ ਆਪਾਂ ਫੋਟੋ ਤੁਹਾਡੇ ਨਾਲ ਬਾਅਦ ਚੋਂ ਸ਼ੇਅਰ ਕਰਦੇ ਹਾਂ। ਪਹਿਲਾਂ ਸੋਚਿਆ ਤੁਹਾਨੂੰ ਦੱਸੀਏ, ਦਿਖਾਈਏ ਵੀ ਵੈੜਾਂ ਕਿਹੜੇ ਕਿਹੜੇ ਸੀਮਨ ਦੀਆਂ। ਆ ਕਾਮਾਕਾਜੀ ਬੁੱਲ ਵਾਲੀ ਹੈ। ਕਾਮਾਕਾਜੀ ਬੁੱਲ ਵੀ ਜਿਹੜਾ ਬਹੁਤ ਵਧੀਆ ਤੇ ਚੰਗੇ ਰਿਕਾਰਡ ਦਾ, ਪਲੱਸ ਸੀਮਨ ਵੀ ਚੰਗੇ ਰਿਕਾਰਡ ਦਾ ਹੀ ਹੈ। ਚੰਗੇ ਰਿਕਾਰਡ ਦਾ ਸੀਮਨ ਮਤਲਬ ਇਹ ਹੈ ਵੀ ਸੀਮਨ ਕੋਸਟਲੀ ਹੈ। ਤੇ ਜਿਹੜਾ A B S company ਵਾਲਾ ਰੋਮੀਓ ਆ, ਉਹਦੇ ਬਾਰੇ ਵੀ ਤੁਸੀਂ ਜਾਣਦੇ ਹੀ ਹੋ, ਉਹਦੀਆਂ ਪੋਸਟਾਂ ਪਾ ਚੁੱਕੇ ਆਪਾਂ। ਬਹੁਤ ਚੰਗੇ ਰਿਕਾਰਡ ਦਾ ਸੀ। ਸੀ ਸੈਕਸਡ ਸੀਮਨ ਵੀ ਆਉਂਦਾ ਤੇ ਕਨਵੈਨਸ਼ਨਲ ਸੀਮਨ ਵੀ ਆਉਂਦਾ, ਦੋਨੇ ਤਰ੍ਹਾਂ ਦੀ ਇਹਨਾਂ ਦੋਨਾਂ ਬੁੱਲਾਂ ਦੇ ਜਿਹੜੇ ਸੀਮਨ ਆਉਂਦੇ ਆ। ਤੇ ਉਸ ਤੋਂ ਬਾਅਦ ਆ ਤੁਹਾਨੂੰ ਇੱਕ ਹੋਰ ਵੱਛੀ ਦਿਖਾ ਰਹੇ ਹਾਂ। ਇਹ ਮਿੱਗ ਬੁੱਲ ਦੀ ਹੈ, ਚਾਲੀ ਇੱਕ ਸੌ ਅਠੱਤੀ ਬੁੱਲ ਦੀ ਹੈ, ਜਿਹੜਾ ਬਾਰੇ ਆਪਾਂ ਪੋਸਟਾਂ ਵੀ ਪਾ ਚੁੱਕੇ ਆ। ਇਹ ਹੋਰ ਘਰ ਦੀ ਸੀ, ਮਿੱਗ ਬੁੱਲ ਦੀ ਆ। ਤੇ ਇਹ ਵੱਛੀਆਂ ਸਾਰੀਆਂ ਮਤਲਬ ਕੰਪੀਟੀਸ਼ਨ ਲੜੀਆਂ, ਜਿਹੜਾ ਵੱਛੀਆਂ ਦੀ ਗਿਣਤੀ ਬਹੁਤ ਜ਼ਿਆਦਾ ਸੀ। ਤੇ ਉਹਨਾਂ ਚੋਂ ਤੁਹਾਨੂੰ ਆਪਾਂ ਦੱਸ ਦਈਏ, ਜਿਹੜੀ ਆਪਾਂ A B S company ਵਾਲੇ ਰੋਮੀਓ ਬੁੱਲ ਵਾਲੀ ਵੱਛੀ ਦੀ ਸਭ ਤੋਂ ਪਹਿਲੇ ਨੰਬਰ ਤੇ ਫੋਟੋ ਪਾਈ ਸੀ, ਤੇ ਉਹ ਵੱਛੀ ਨੇ ਕੰਪੀਟੀਸ਼ਨ ਦੋ ਦੰਦ ਕੈਟਾਗਰੀ ਵਿੱਚੋਂ ਤੀਸਰਾ ਸਥਾਨ ਹਾਸਲ ਕੀਤਾ, ਜੋ ਕਿ ਬਹੁਤ ਵੱਡੀ ਗੱਲ ਹੈ। ਵੱਛੀ ਦੀ ਆਪਾਂ ਤੁਹਾਡੇ ਨਾਲ ਜਿਹੜੀ ਉਹ ਫੋਟੋ ਵੀ ਸ਼ੇਅਰ ਕਰਦੇ ਹਾਂ। ਆ ਤੁਸੀਂ ਦੇਖ ਸਕਦੇ ਹੋ, ਇਹ ਤੀਸਰੇ ਸਥਾਨ ਤੇ ਆਈ ਹੈ। ਇਹ ਡਾਕਟਰ ਸਾਹਿਬ ਵੀ ਨੇ ਜਿਨ੍ਹਾਂ ਕੋਲ ਇਹ ਮਤਲਬ ਵੈੜ ਆ, ਫਾਰਮ ਵੀ ਚਲਾ ਰਹੇ ਆ, ਬਹੁਤ ਵਧੀਆ ਨਸਲ ਸੁਧਾਰ ਦਾ ਜਿਹੜਾ ਉਪਰਾਲਾ ਕਰ ਰਹੇ ਆ। ਤੇ ਆਪਾਂ ਸੋਚਿਆ ਇਹ ਛੋਟੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰੀਏ। ਆਪਾਂ ਨੂੰ ਇਦਾਂ ਦੀਆਂ ਜਿਹੜੀਆਂ ਛੋਟੀ ਛੋਟੀਆਂ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਕੇ ਖੁਸ਼ੀ ਹੁੰਦੀ ਆ, ਕਿਉਂਕਿ ਤੁਹਾਨੂੰ ਵੀ ਪਤਾ ਲੱਗਦਾ ਵੀ ਕਿਹੜੇ ਸੀਮਨ ਦਾ ਬੱਚਾ ਜਿੱਤਿਆ ਜਾਂ ਉਹਦੀ ਕੀ ਬਿਊਟੀ ਆ, ਉਹਦੀ ਕੀ ਖਾਸੀਅਤ ਸੀ। ਉਹਨਾਂ ਸਾਰਿਆਂ ਬਾਰੇ ਛੋਟੀ ਛੋਟੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਮੇਂ-ਸਮੇਂ ਤੇ ਕਰਦੇ ਰਹਿੰਦੇ ਸ਼ੇਅਰ। ਅੱਜ ਵਾਲੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ ਤੇ ਦਿਓ ਤੁਸੀਂ ਕਮੈਂਟਾਂ ਵਿੱਚ ਰਿਪਲਾਈ, ਤੇ ਇਹਨਾਂ ਨੂੰ ਦਿਓ ਜੀ ਵਧਾਈਆਂ। ਠੀਕ।